ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਸਮਰਪਿਤ ਪ੍ਰਭਾਤ ਫੇਰੀ ਨੇ ਸ਼ਹੀਦ ਆਜ਼ਮ ਦੇ ਬੁੱਤ ਤੱਕ ਪਹੁੰਚਣ ਤੱਕ ਰੈਲੀ ਦਾ ਰੂਪ ਧਾਰਨ ਕਰ ਲਿਆ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਸਮਰਪਿਤ ਪ੍ਰਭਾਤ ਫੇਰੀ ਨੇ ਸ਼ਹੀਦ ਆਜ਼ਮ ਦੇ ਬੁੱਤ ਤੱਕ ਪਹੁੰਚਣ ਤੱਕ ਰੈਲੀ ਦਾ ਰੂਪ ਧਾਰਨ ਕਰ ਲਿਆ। ਇਸ ਮੌਕੇ DSP Baljit Singh Dhillon, Baljit Singh incharge CIA staff Handiaya ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਮੁੱਚੇ ਪੰਜਾਬ ਵਿੱਚ ਡੀਜੀਪੀ ਪੰਜਾਬ ਗੌਰਵ ਯਾਦਵ ਅਤੇ ਜ਼ਿਲ੍ਹਾ barnala ਪੁਲਿਸ ਮੁਖੀ ਸਰਫਰਾਜ਼ ਆਲਮ ਜੀ ਦੀ ਅਗਵਾਈ ਵਿੱਚ ਨਸ਼ਿਆਂ ਦੇ ਵਿਰੁੱਧ ਮੁਹਿੰਮ ਜਾਰੀ ਹੈ। ਉਹਨਾਂ ਕਿਹਾ ਕਿ ਨਸ਼ਿਆਂ ਦੇ ਵਿਰੋਧੀ ਮੁਹਿੰਮ 'ਚ ਲੋਕਾਂ ਦਾ ਸਹਿਯੋਗ ਸਾਨੂੰ ਬਹੁਤ ਜ਼ਰੂਰੀ ਹੈ। ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਉਹਨਾਂ ਨੂੰ ਕੋਈ ਨਸ਼ਾ ਤਸਕਰ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਉਹ ਐਂਟੀ ਡਰੱਗ ਹੈਲਪਲਾਈਨ ਨੰਬਰ 9779100200, 75080 80280 ਤੇ ਸੂਚਨਾ ਦਿੱਤੀ ਜਾਵੇ। ਸੂਚਨਾਕਾਰ ਦਾ ਨਾਂ ਅਤੇ ਵੇਰਵਾ ਪੂਰਨ ਤੌਰ ਤੇ ਗੁਪਤ ਰੱਖਿਆ ਜਾਵੇਗਾ। ਉਹਨਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਬੁੱਤ ਨੂੰ ਫੁੱਲ ਅਰਪਣ ਕਰਕੇ ਸ਼ਰਧਾਂਜਲੀ ਅਰਪਿਤ ਵੀ ਕੀਤੀ। ਇਸ ਮੌਕੇ ਡਾਕਟਰ ਅਵਿਨਾਸ਼ ਰਾਣਾ ਘਰਾਚੋਂ, 16 ਏਕੜ ਕਲੋਨੀ ਦੇ ਪ੍ਰਧਾਨ ਸ਼੍ਰੀ ਮਦਨ ਲਾਲ ਬਾਂਸਲ, ਨੀਲਮਣੀ ਸਮਾਧੀਆ, ਪੰਜਾਬ ਪ੍ਰੈਸ ਕਲੱਬ ਦੇ ਜ਼ਿਲ੍ਹਾ barnala ਦੇ ਪੈਟਰਨ ਸੁਖਵਿੰਦਰ ਸਿੰਘ ਭੰਡਾਰੀ, ਰਜੇਸ਼ ਭਟਾਨੀ, ਐਸਡੀ ਸਭਾ ਦੇ ਜਨਰਲ ਸਕੱਤਰ ਸ਼ਿਵ ਸਿੰਗਲਾ, ਨੀਰਜ ਸਿੰਗਲਾ ਪ੍ਰਧਾਨ ਉਪਕਾਰ ਸੁਸਾਇਟੀ, ਪ੍ਰਿੰਸੀਪਲ ਹਰੀਸ਼ ਬਾਂਸਲ ਨੇ ਸ਼ਹੀਦਾਂ ਨੂੰ ਪੁਸ਼ਪਾਂਜਲੀ ਭੇਟ ਕਰਦਿਆਂ ਪੰਜਾਬ ਪੁਲਿਸ ਵੱਲੋਂ ਚਲਾਈ ਜਾ ਰਹੀ ਨਸ਼ਾ ਵਿਰੋਧੀ ਮੁਹਿੰਮ ਨੂੰ ਪੂਰਨ ਸਮਰਥਨ ਦੇਣ ਦਾ ਸੰਕਲਪ ਲਿਆ। ਇਸ ਦੌਰਾਨ ਐਸਡੀ ਕਾਲਜ ਦੇ ਪ੍ਰੋਫੈਸਰ ਮਨਜੀਤ ਵੱਲੋਂ ਹਾਜ਼ਰੀਨ ਨੂੰ ਨਸ਼ਾ ਨਾ ਕਰਨ ਅਤੇ ਦੂਸਰਿਆਂ ਨੂੰ ਨਸ਼ਿਆਂ ਤੋਂ ਰੋਕਣ ਲਈ ਸਹੁੰ ਚੁਕਾਈ ਗਈ। ਐਸਡੀ ਕਾਲਜ ਦੇ ਵਿਦਿਆਰਥੀਆਂ ਨੇ ਨਸ਼ਾ ਵਿਰੋਧੀ ਗੀਤ ਗਾ ਕੇ ਲੋਕਾਂ ਨੂੰ ਨਸ਼ੇ ਨਾ ਕਰਨ ਲਈ ਪ੍ਰੇਰਿਤ ਕੀਤਾ। ਪ੍ਰਭਾਤ ਫੇਰੀ ਦੌਰਾਨ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਸੰਬੰਧੀ ਸਲੋਗਨ ਵੀ ਲਗਾਏ ਗਏ। ਐਡਵੋਕੇਟ ਦੀਪਕ ਜਿੰਦਲ ਨਗਰ ਕਾਰਯਵਾਹ ਅਤੇ ਪ੍ਰੋਗਰਾਮ ਦੇ ਕਨਵੀਨਰ ਨੇ ਸਾਰਿਆਂ ਦਾ ਧੰਨਵਾਦ ਕੀਤਾ। ਇਸ ਦੌਰਾਨ ਸੁਖਦਰਸ਼ਨ ਕੁਮਾਰ, ਸਹਿ ਨਗਰ ਕਾਰਯਵਾਹ ਸ਼੍ਰੀ ਚੰਦਨ ਸ਼ਰਮਾ, ਰਜਤ ਬਾਂਸਲ ਲੱਕੀ, ਡਾਕਟਰ ਲਿਪਸੀ modi, ਮੱਖਣ ਲਾਲ ਮੈਂਬਰ ਨਗਰ ਸੁਧਾਰ ਟਰਸਟ, ਵਿਸ਼ਵ ਹਿੰਦੂ ਪ੍ਰੀਸ਼ਦ ਤੋਂ ਆਚਾਰਿਆ ਸ਼੍ਰੀ ਨਿਵਾਸ ਜੀ, ਭਾਜਪਾ ਜ਼ਿਲ੍ਹਾ ਪ੍ਰਧਾਨ ਯਾਦਵਿੰਦਰ ਸ਼ੰਟੀ, ਵਿਸ਼ਾਲ ਗਰਗ, ਮਿਸ਼ਨ ਨਿਊ ਇੰਡੀਆ ਦੇ ਕੌਮੀ ਜਨਰਲ ਸਕੱਤਰ ਡਾਕਟਰ ਰਕੇਸ਼ punj, ਕਾਕਾ ਸਿੰਘ, ਡਾਕਟਰ ਕਮਲਦੇਵ, ਮੋਨੂ ਗੋਇਲ, ਅਵਤਾਰ ਸਿੰਘ ਧਨੌਲਾ ਖੁਰਦ, ਰਜਿੰਦਰ ਉੱਪਲ, ਸ਼ਮਸ਼ੇਰ ਭੰਡਾਰੀ, ਸਰਪੰਚ ਗੁਰਦਰਸ਼ਨ ਸਿੰਘ ਬਰਾੜ, ਰਕੇਸ਼ ਸਿੰਗਲਾ ਵੈਟਰਨਰੀ ਡਾਕਟਰ, ਭਾਜਪਾ ਨੇਤਾ ਉਪਿੰਦਰ ਸਰਪੰਚ, ਰਾਹੁਲ ਬਾਲੀ, ਨੀਰਜ ਸਿੰਗਲਾ ਪ੍ਰਧਾਨ ਉਪਕਾਰ ਸੁਸਾਇਟੀ, ਹਰਸ਼ ਵਾਯੂ, ਯਸ਼ਪਾਲ ਸ਼ਰਮਾ, ਰੋਸ਼ਨ ਲਾਲ, ਸਰਬ ਸੁਖਜੀਤ ਸਿੰਘ ਸ਼ੀਤਲ, ਰਕੇਸ਼ ਗੋਇਲ ਪੱਤਰਕਾਰ, ਹਰੀਓਮ ਨੰਦ ਕਿਸ਼ੋਰ, ਪ੍ਰੇਮ ਕੁਮਾਰ, ਤਜਿੰਦਰ ਪਿੰਟਾ, ਰਾਮ ਲਾਲ ਬਦਰਾ, ਸੋਨੀ ਗੋਇਲ ਆਦਿ ਨੇ ਵੀ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਨੂੰ ਪੁਸ਼ਪਾਂਜਲੀ ਅਰਪਿਤ ਕੀਤੀ।
ਪੂਰੇ ਜੋਸ਼ ਨਾਲ। ਇਨਕਲਾਬ, ਇਨਕਲਾਬ, ਇਨਕਲਾਬ! भारत माता की, भारत माता की जय! हिंद, जय हिंद! देश की रक्षा कौन करेगा? देश की रक्षा कौन करेगा? देश की रक्षा कौन कौन करेगा?
ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ। ਇਨਕਲਾਬ, ਇਨਕਲਾਬ! ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ, ਪੰਜਾਬੀਓ ਜਾਗੋ, ਆਓ ਮਿਲ ਕੇ ਅਭਿਆਨ ਚਲਾਈਏ, ਨਸ਼ੇ ਨੂੰ ਨਾ।
भारत माता की वंदे मातरम, मातरम, इंकलाब।
भारत माता की, भारत माता की, भारत माता की। ਮਾਤਰਮ ਮਾਤਰਮ, ਮਾਤਰਮ ਮਾਤਰਮ। ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ। ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ। ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਮਾਤਰਮ ਮਾਤਰਮ, ਮਾਤਰਮ ਮਾਤਰਮ, ਮਾਤਰਮ ਮਾਤਰਮ,
ਵੰਦੇ ਮਾਤਰਮ,
ਮਾਤਰਮ ਮਾਤਰਮ,
ਵੰਦੇ ਮਾਤਰਮ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਭਗਤ ਸਿੰਘ ਤੇਰੀ ਸੋਚ ਤੇ। ਇਨਕਲਾਬ! ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ। ਯੁੱਧ, ਯੁੱਧ, ਭਗਤ ਸਿੰਘ ਤੇਰੀ ਸੋਚ ਤੇ।
ਪ੍ਰੋਗਰਾਮ ਸ਼ੁਰੂ ਕਰਾਂਗੇ। ਨਾਲ ਨਾਲ ਗਾਈਏ। ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮਾਏ ਰੰਗ ਦੇ ਬਸੰਤੀ ਚੋਲਾ।
दम निकले इस देश की खातिर, बस इतना अरमान है। निकले इस देश की खातिर, बस इतना अरमान है। एक बार इस राह में मरना 100 जन्मों के समान, में मरना 100 जन्मों के समान है। देख के वीरों की कुर्बानी, देख के वीरों की कुर्बानी, अपना मन ये बोला। चोला माए रंग दे बसंती चोला, ओ मेरा रंग दे बसंती चोला, मेरा रंग।
ਗੋਰੇ ਜੱਜ ਨੇ, ਆਓ ਜੱਜ ਨੇ ਸੁਣਾ ਦਿੱਤਾ ਫੈਸਲਾ ਵੇ, ਸੁਣ ਸੁਣ ਬੋਲੇ ਸੂਰਮਾ ਮੱਖਣਾ ਮੱਖਣਾ। ਹੋ ਦੇਸ਼ ਨੂੰ ਪਿਆਰਾ ਜਿੰਦ ਤੋਂ ਅਸੀਂ ਰੱਖਣਾ, ਹੋ ਦੇਸ਼ ਨੂੰ ਪਿਆਰਾ ਜਿੰਦ ਤੋਂ ਅਸੀਂ ਰੱਖਣਾ। ਹੋ ਮੁਲਾਕਾਤ ਨੂੰ ਜਦੋਂ ਮਾਂ ਆਈ ਬਈ, ਮੁਲਾਕਾਤ ਨੂੰ, ਮੁਲਾਕਾਤ ਨੂੰ ਜਦੋਂ ਮਾਂ ਆਈ ਸੈਂਟਰ ਲਾਹੌਰ ਜੇਲ੍ਹ ਵਿੱਚ, ਪਿੱਛੇ ਸੀਖਾਂ ਦੇ, ਸੀਖਾਂ ਦੇ ਭਗਤ ਸਿੰਘ ਵੇਖ ਕੇ ਅੱਖੀਆਂ ਚੋਂ ਪਾਣੀ ਆ ਗਿਆ। ਦੇਖ ਮਾਂ ਨੂੰ, ਹੋ ਮਾਂ ਨੂੰ ਭਗਤ ਸਿੰਘ ਬੋਲਿਆ ਨੀ ਕਿਹੜੀ ਗੱਲੋਂ ਹੰਝੂ ਕੇਰਦੀ, ਰੱਖ ਹੌਸਲਾ, ਹੌਸਲਾ ਡਲਾਣਾ ਚਿੱਤ ਅੰਮੀਏ ਨੀ ਥਾਪੀ ਦੇ ਕੇ ਭਗਤ ਸਿੰਘ ਨੂੰ ਬੋਲ ਕੇ, ਬੋਲ ਕੇ। ਹੋ ਦੇਸ਼ ਨੂੰ ਆਜ਼ਾਦ ਕਰਨਾ ਖੂਨ ਡੋਲ ਕੇ, ਹੋ ਦੇਸ਼ ਨੂੰ ਆਜ਼ਾਦ ਕਰਨਾ ਖੂਨ ਡੋਲ ਕੇ। ਹੋ ਘੰਟੀ ਵੱਜ ਗਈ, ਮੁਲਾਕਾਤ ਟੁੱਟ ਗਈ ਬਈ, ਘੰਟੀ ਵੱਜ ਗਈ, ਘੰਟੀ ਵੱਜ ਗਈ, ਮੁਲਾਕਾਤ ਟੁੱਟ ਗਈ। ਕੱਢ ਲਿਆ ਕੋਠੜੀ ਚੋਂ ਭਗਤ ਸਿੰਘ ਨੂੰ, ਸਿੰਘ ਨੂੰ ਲਾ ਲਿਆ ਮੂਹਰੇ ਗੋਰਿਆਂ ਦੀ ਗਰਦ ਨੇ। ਜਾਂਦੇ ਸ਼ੇਰ ਨੇ, ਹੋ ਸ਼ੇਰ ਨੇ ਮਾਰਿਆ ਨਾਰਾ ਬਈ ਇਨਕਲਾਬ ਜਿੰਦਾਬਾਦ ਦਾ, ਫਾਂਸੀ ਦੇਤਾ, ਹੋ ਦੇਤਾ ਭਗਤ ਸਿੰਘ ਸੂਰਮਾ ਮਰ ਜਾਣੇ ਪਾਪੀ ਗੋਰਿਆਂ ਰਾਣਾ ਰਾਣਾ। ਹੋ ਵਰਤ ਥਰੀਕੇ ਵਾਲਿਆ ਗਿਆ ਭਾਣਾ, ਹੋ ਵਰਤ ਥਰੀਕੇ ਵਾਲਿਆ ਗਿਆ ਭਾਣਾ, ਹੋ ਵਰਤ ਥਰੀਕੇ ਵਾਲਿਆ ਗਿਆ ਭਾਣਾ। ਸੋ ਸਾਰੇ
ਭੰਡਾਰੀ ਜੀ ਨਾਮ ਬੋਲਣਗੇ ਮਾਲਾ ਅਰਪਣ ਵਾਸਤੇ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਬਿਨਾਂ ਟਾਈਮ ਲੰਘਾਏ ਭੰਡਾਰੀ ਜਿਨ੍ਹਾਂ ਜਿਨ੍ਹਾਂ ਦਾ ਕਹਿ ਰਹੇ ਆ, ਉਹ ਸਟੇਜ ਤੇ ਆ ਜਾਣਗੇ। ਉਸ ਤੋਂ ਬਾਅਦ ਪੁਸ਼ਪ ਹੈ, ਆਪਾਂ ਸਾਰਿਆਂ ਨੇ।
ਜੀ ਦਾ ਨਾਮ ਬੋਲਿਆ ਜਾ ਚੁੱਕਿਆ ਜੀ। ਨੀਲਮਣੀ ਜੀ, ਨੀਰਜ ਸਿੰਗਲਾ ਜੀ, ਉਪਕਾਰ ਸੁਸਾਇਟੀ ਵਾਲੇ। ਇੱਕ ਮਿੰਟ ਰੁਕੋ ਜੀ, ਸਨੈਪ ਲੈ ਰਹੇ ਨੇ ਪੱਤਰਕਾਰ ਵੀਰ। ਸਾਹਮਣੇ ਦੇਖੋ ਜੀ, ਧਿਆਨ ਦਿਓ ਸਾਰੇ।
ਫੁੱਲ ਭੇਟ ਕਰ ਦੋ, ਜਿਹੜੇ ਉੱਤੇ ਹੈਗੇ ਆ ਫੁੱਲ ਭੇਟ ਕਰਵਾ ਦਿਓ, ਦੇ ਦਿਓ ਸਾਰਿਆਂ ਨੂੰ। ਫੁੱਲ ਦੋ ਨਾ ਜਿਹੜੇ ਹੈਗੇ ਉੱਪਰ।
ਆਹ ਹੱਥਾਂ 'ਚ ਲੈ ਲਓ ਜੀ ਆਪਣੇ ਫੁੱਲ ਪੱਤੀਆਂ, ਸਾਰਿਆਂ ਨੂੰ ਦੇ ਦਿਓ ਜੀ।
ਆ ਜਾਓ, ਆ ਜਾਓ ਵੀਰੇ, ਥੱਲੇ ਆ ਜਾਓ। ਉਹ ਹੋ ਗਏ, ਹੋ ਗਏ, ਹੋ ਗਿਆ ਉਹ ਕਰ।
भारत माता की, भारत माता की,
भारत माता की। ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ,
ਅਮਰ ਰਹੇ, ਅਮਰ ਰਹੇ।
आप सभी खड़े होकर और अपना राइट हैंड, सज्जा हाथ आगे की ओर करें और एक हाथ दिल पे, एक हाथ आगे।
ਅੱਜ ਅਸੀਂ barnala ਵਾਸੀ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਜੀ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਪ੍ਰਣ ਲੈਂਦੇ ਹਾਂ ਕਿ ਅਸੀਂ barnala ਦੇ ਵਿੱਚ ਨਸ਼ਿਆਂ ਨੂੰ ਕੋਈ ਜਾਨ ਨਹੀਂ ਲੈਣ ਦੇਵਾਂਗੇ, ਨਾ ਹੀ ਅਸੀਂ ਨਸ਼ਾ ਕਰਾਂਗੇ ਅਤੇ ਨਾ ਹੀ ਕਿਸੇ ਨੂੰ ਕਰਨ ਦੇਵਾਂਗੇ। ਇਨਕਲਾਬ, ਇਨਕਲਾਬ! ਜੈ ਹਿੰਦ, ਜੈ ਭਾਰਤ।
ਵੀ ਆਏ ਨੇ, ਆਸ਼ੀਰਵਾਦ ਹੀ ਦੇਣਾ। ਆ ਜਾਓ ਜੀ। ਕੋਈ ਬਾਹਰ।
ਭੱਜ ਦੌੜ ਖਤਮ ਕਰ। ਇਹ ਬੜਾ ਵਧੀਆ ਸ਼ਲਾਘਾਯੋਗ ਕਦਮ ਹੈ। ਅਸੀਂ ਸਾਰੇ ਰਲ ਮਿਲ ਕੇ ਇਸ ਤਰ੍ਹਾਂ ਹੀ ਚੱਲਦੇ ਰਹੀਏ ਯੁੱਧ ਨਸ਼ਿਆਂ ਵਿਰੁੱਧ ਤੇ ਅਸੀਂ ਇਹਨੂੰ ਜਲਦੀ ਖਤਮ ਕਰ ਤੁਹਾਡੇ ਸਹਿਯੋਗ ਦੀ ਸਾਨੂੰ ਬਹੁਤ ਲੋੜ ਹੈ। Thank you.
ਸੋ
ਬਾਅਦ ਤੋਂ ਪਹਿਲਾਂ ਐਸਐਸਡੀ ਕਾਲਜ ਚੋਂ ਕਮਲਪ੍ਰੀਤ ਸਿੰਘ ਜੀ ਗੀਤ ਤਿਆਰ ਕਰਕੇ ਆਇਆ। ਆਇਆ ਬੇਟਾ, ਬੂਟ ਉਤਾਰ।
तलवारों पे सर वार दिए, अंगारों पे जिस्म जलाया है, फिर जाके कहीं हमने सर पे ये केसरी रंग सजाया है। वो तेरी मिट्टी में मिल जावां, गुल बन के मैं खिल जावां, इतनी सी है दिल की आरज़ू। तेरी नदियों में बह जावां, तेरे खेतों में लहरावां, इतनी सी है दिल की आरज़ू।
ਨਸ਼ਾ ਮੁਕਤ ਪੰਜਾਬ ਦੇ ਵਿੱਚ ਕੰਮ ਕਰਦੇ ਨੇ। ਅੱਜ ਅਸੀਂ ਦੇਖਦੇ ਹਾਂ ਕਿ ਅੰਮ੍ਰਿਤਸਰ, ਤਰਨਤਾਰਨ ਵਰਗੇ ਸ਼ਹਿਰ ਨੇ ਜਿਹੜੇ, ਉਹ ਜ਼ਿਲ੍ਹੇ ਨੇ ਜਿਹੜੇ ਨਸ਼ੇ ਦੀ ਗ੍ਰਿਫਤ ਦੇ ਵਿੱਚ ਪੂਰੀ ਤਰ੍ਹਾਂ ਆ ਚੁੱਕੇ ਨੇ। ਸਾਨੂੰ ਦੁੱਖ ਨਾਲ ਕਹਿਣਾ ਪੈਂਦਾ ਹੈ, ਮੰਚ ਸਕੱਤਰ ਜੀ ਬੋਲ ਰਹੇ ਸੀ ਕਿ ਕੁੜੀਆਂ ਨਸ਼ੇ ਦੇ ਵਿੱਚ ਲੱਗ ਗਈਆਂ। ਸਾਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਪੰਜਾਬ ਦਾ ਇੱਕੋ ਇੱਕ ਸ਼ਹਿਰ ਜਿਸ ਨੂੰ ਅਸੀਂ ਸਭ ਤੋਂ ਪਵਿੱਤਰ ਸ਼ਹਿਰ ਮੰਨਦੇ ਹਾਂ, ਔਰ ਉਸ ਪਵਿੱਤਰ ਸ਼ਹਿਰ ਦੇ ਵਿੱਚ ਪਹਿਲਾ ਕੁੜੀਆਂ ਦੇ ਲਈ ਨਸ਼ਾ ਛੁਡਾਊ ਕੇਂਦਰ ਖੁੱਲਿਆ ਔਰ ਸਾਡੇ ਲਈ ਕਿੱਡੀ ਸ਼ਰਮ ਦੀ ਗੱਲ ਹੈ। ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਹੈ ਮੁਹਾਵਾ ਤੇ ਸੁਰ ਸਿੰਘ ਵਾਲਾ, ਦੋ ਪਿੰਡਾਂ ਦੇ ਵਿੱਚ 97 ਵਿਡੋਜ਼ ਨੇ। 97 ਵਿਡੋਜ਼ ਨੇ। ਉਹ ਵਿਡੋ ਉਹ ਨੇ ਜਿਨ੍ਹਾਂ ਦੇ ਪਤੀ ਨਸ਼ੇ ਦੇ ਟੀਕੇ ਨਾਲ ਮਰੇ। ਇਹ ਸਾਰਾ ਕੁਝ ਔਨ ਰਿਕਾਰਡ ਹੈ। ਅੱਜ ਪੰਜਾਬ ਦੇ ਵਿੱਚ ਜਿੰਨੇ ਲੋਕ ਆਈਡੀਯੂ ਹੋ ਗਏ, ਆਈਡੀਯੂ ਉਹ ਹੁੰਦੇ ਨੇ ਜਿਹੜੇ ਇੰਜੈਕਟਡ ਡਰੱਗ ਯੂਜ਼ਰ ਨੇ, ਜਿਹੜੇ ਬਾਂਹ 'ਚ ਟੀਕਾ ਲਾਉਂਦੇ ਨੇ। ਔਰ ਜੇਕਰ ਅਸੀਂ ਪੂਰੇ ਗ੍ਰਾਫ ਨੂੰ ਦੇਖੀਏ ਤਾਂ ਸੰਗਰੂਰ ਤੇ barnala ਹਜੇ ਵੀ ਯੈਲੋ ਲਿਸਟ ਦੇ ਵਿੱਚ ਆ ਰਿਹਾ ਔਰ ਅੰਮ੍ਰਿਤਸਰ, ਤਰਨਤਾਰਨ, ਫਰੀਦਕੋਟ, ਫਿਰੋਜ਼ਪੁਰ ਉਹ ਸਾਰੇ ਰੈੱਡ ਜ਼ੋਨ ਦੇ ਵਿੱਚ ਆ ਚੁੱਕੇ ਨੇ। ਔਰ ਅੱਜ ਸਾਡਾ ਇਹ ਫਰਜ਼ ਬਣਦਾ ਹੈ ਕਿ ਜੇਕਰ ਅਸੀਂ ਅੱਜ ਇਹ ਰੈਲੀਆਂ ਸ਼ੁਰੂ ਕੀਤੀਆਂ ਨੇ, ਇਹਨਾਂ ਰੈਲੀਆਂ ਨੂੰ ਨਸ਼ਾ ਰੋਕਣ ਦੇ ਲਈ ਅਭਿਆਨ ਦੇ ਲਈ ਬਣਾਇਆ ਜਾਵੇ। ਕਾਰਨ ਕੀ ਹੁੰਦਾ ਕਿ ਮੈਨੂੰ ਪੱਤਰਕਾਰ ਸਾਹਿਬ ਪੁੱਛ ਰਹੇ ਸੀ ਕਿ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ। ਮੈਂ ਸਮਝਦਾ ਕਿ ਜਦੋਂ ਕੋਈ ਬੰਦਾ ਨਸ਼ਾ ਕਰਦਾ ਹੈ, ਉਸ ਤੋਂ ਬਾਅਦ ਉਹ ਨਸ਼ਾ ਛੱਡ ਦਿੰਦਾ ਹੈ, ਉਹਦਾ ਮਨ ਕਰਦਾ ਕਿ ਮੈਂ ਨਸ਼ਾ ਛੱਡ ਦੇਵਾਂ। ਸਭ ਤੋਂ ਵੱਡੀ ਤਰਾਸਦੀ ਹੁੰਦੀ ਕੀ ਹੈ? ਅੱਜ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਕੇ ਜਾ ਰਿਹਾ। ਸਭ ਤੋਂ ਵੱਡੀ ਤਰਾਸਦੀ ਹੁੰਦੀ ਕੀ ਹੈ ਕਿ ਉਸ ਨਸ਼ੇਈ ਨੂੰ ਨਾ ਕੋਈ ਦੁਕਾਨ ਤੇ ਲਾਉਂਦਾ, ਨਾ ਕਿਸੇ ਕੰਮ ਤੇ ਲਾਉਂਦਾ ਔਰ ਨਾ ਹੀ ਉਸ ਨੂੰ ਸਮਾਜ ਦੇ ਵਿੱਚ ਉਹ ਰੁਤਬਾ ਮਿਲਦਾ। ਅੱਜ ਅਸੀਂ ਜੇਕਰ ਇਸ ਗੱਲ ਦਾ ਤਹੱਈਆ ਕਰ ਰਹੇ ਹਾਂ ਤਾਂ ਉਹਨਾਂ ਨਸ਼ਈਆਂ ਨੂੰ ਜਿਹੜੇ ਆਪਣੀ ਸ਼ਿੱਦਤ ਦੇ ਨਾਲ ਜਿਨ੍ਹਾਂ ਨੇ ਨਸ਼ਾ ਛੱਡਿਆ, ਉਹਨੂੰ ਮੁੜ ਵਸੇਬੇ ਵਾਸਤੇ ਕੋਈ ਕੰਮ ਕੀਤਾ ਜਾਵੇ। ਅੱਜ ਸਾਨੂੰ ਇਹ ਗੱਲ ਬੜੀ ਦੇਖੋ ਅਚੰਭੇ ਵਾਲੀ ਗੱਲ ਹੈ ਕਿ ਪੁਲਿਸ ਨੇ ਜਿਹੜੇ ਲਾਅ ਐਂਡ ਆਰਡਰ ਦੇ ਕੰਮ ਕਰਨੇ ਨੇ, ਅੱਜ ਪੁਲਿਸ ਪ੍ਰਸ਼ਾਸਨ ਨਸ਼ਾ ਮੁਕਤ ਕਰਾਉਣ ਦੇ ਵਿੱਚ ਲੱਗਿਆ ਹੋਇਆ, ਜਦੋਂ ਕਿ ਨਸ਼ਾ ਮੁਕਤ ਕਰਾਉਣ ਦਾ ਜਿਹੜਾ ਕੰਮ ਹੈ ਉਹ ਸਾਡੇ ਸਮਾਜ ਦਾ ਹੈ। ਔਰ ਅੱਜ ਜਿਸ ਤਰ੍ਹਾਂ ਅਸੀਂ ਇਕੱਤਰ ਹੋਏ ਹਾਂ, ਆਪਣੇ ਆਪਣੇ ਕੰਮਾਂ ਦੇ ਵਿੱਚੋਂ ਸਵੇਰੇ ਇਕੱਤਰ ਹੋ ਕੇ ਇੱਥੇ ਬੈਠੇ ਹਾਂ, ਅੱਜ ਹਰ ਇੱਕ ਵਿਅਕਤੀ ਨੂੰ ਸੰਸਾਰ ਦੇ, ਅੱਜ ਪੰਜਾਬ ਦੇ ਹਰ ਇੱਕ ਵਿਅਕਤੀ ਨੂੰ, ਹਰ ਇੱਕ ਐਨਜੀਓ ਨੂੰ, ਹਰ ਇੱਕ ਸੰਸਥਾ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਸ਼ਿਆਂ ਦੇ ਵਿਰੁੱਧ ਕੰਮ ਕਰਨਾ ਚਾਹੀਦਾ ਹੈ। ਔਰ ਇਸ ਪਹਿਲੇ ਕਦਮ ਦੇ ਲਈ ਮੈਂ ਸਮਝਦਾ ਕਿ ਜਿੱਥੇ ਦੀਪਕ ਜੀ ਤੇ ਹੋਰ ਸਾਰੇ ਤੁਸੀਂ ਵਧਾਈ ਦੇ ਪਾਤਰ ਹੋ ਕਿ ਅੱਜ ਇਹ ਪਹਿਲਾ ਹੰਭਲਾ ਮਾਰਿਆ। ਔਰ ਮੈਂ ਸਮਝਦਾ ਕਿ ਇਹ ਲਗਾਤਾਰ ਇਹ ਮਾਰਚ ਹੈ ਜਿਹੜਾ, ਇਹ ਲਗਾਤਾਰ ਨਸ਼ਾ ਮੁਕਤ ਪੰਜਾਬ ਦੇ ਕਦਮ ਦੇ ਵਿੱਚ ਕਦਮ ਮਿਲਾ ਕੇ ਚੱਲੂਗਾ। ਬਹੁਤ ਬਹੁਤ ਧੰਨਵਾਦ।
ਸਿੰਘ ਜੀ, ਸਰਦਾਰ ਸੁਖਦੇਵ ਥਾਪਰ ਜੀ ਤੇ ਰਾਜਗੁਰੂ ਜੀ ਨੂੰ ਪਿਆਰ ਕਰਨ ਵਾਲੇ, ਉਹਨਾਂ ਦੀ ਸ਼ਹਾਦਤ ਨੂੰ ਪਿਆਰ ਕਰਨ ਵਾਲੇ ਜੋ ਆਪਣਾ ਵਿਸ਼ੇਸ਼ ਸਮਾਂ ਕੱਢ ਕੇ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਕਿਸੇ ਨੂੰ ਕਦੇ ਵੀ ਕਿਸੇ ਵੀ ਸਮੇਂ ਕੋਈ ਨਸ਼ਾ ਤਸਕਰ ਦਾ ਪਤਾ ਲੱਗਦਾ ਹੈ ਤਾਂ ਹੈਲਪਲਾਈਨ ਨੰਬਰ ਹੈ 97791 00200, 97791 00200। ਇੱਥੇ ਆਪਦੀ ਪਹਿਚਾਣ ਦੱਸਣ ਦੀ ਲੋੜ ਨਹੀਂ ਹੈ, ਪਹਿਚਾਣ ਹੈ ਜਿਹੜੀ ਬਿਲਕੁਲ ਗੁਪਤ ਰੱਖੀ ਜਾਊ, ਕਿਉਂਕਿ ਸਮਗਲਰਾਂ ਨੇ ਕੁਝ ਗੱਲਾਂ, ਕੁਝ ਭ੍ਰਾਂਤੀਆਂ ਆਪਣੇ ਮਨਾਂ ਦੇ ਵਿੱਚ ਫੈਲਾ ਰੱਖੀਆਂ ਨੇ ਕਿ ਜੀ ਪੁਲਿਸ ਦਾ ਇਨਫੋਰਮਰ ਦਾ ਦੱਸ ਦਿੰਦੀ ਹੈ ਜੀ, ਫਿਰ ਇਨਫੋਰਮਰ ਨਾਲ ਕੁੱਟ ਮਾਰੋਗੇ। ਇਹ ਸਭ ਝੂਠੀਆਂ ਗੱਲਾਂ ਨੇ। ਪੁਲਿਸ ਵੱਲੋਂ, ਮਿਲਟਰੀ ਵੱਲੋਂ ਪੂਰਾ ਚੱਲ ਰਿਹਾ ਕਿ ਨਸ਼ਾ ਖਤਮ ਕਰਨਾ ਹੀ ਕਰਨਾ ਹੈ। ਅਜਿਹੀਆਂ ਕੁਝ ਭ੍ਰਾਂਤੀਆਂ ਆਜ਼ਾਦੀ ਤੋਂ ਪਹਿਲਾਂ ਵੀ ਮਨਾਈਆਂ ਜਾਂਦੀਆਂ ਸੀਗੀਆਂ। ਆਪਣੇ ਪੂਰਵਜਾਂ ਨੇ ਸੋਚਿਆ ਕਿ ਸ਼ਰਾਬ ਖਤਮ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਕਿਸੇ ਹਿੰਦੂ ਨੇ ਸ਼ਰਾਬ ਨਹੀਂ ਪੀਣੀ, ਉਸ ਦੇ ਵਿੱਚ ਗਊ ਦਾ ਖੂਨ ਹੈ। ਤਾਂ ਕਿਹਾ ਗਿਆ ਕਿ ਕਿਸੇ ਮੁਸਲਮਾਨ ਨੇ ਸ਼ਰਾਬ ਨਹੀਂ ਪੀਣੀ, ਉਸ ਦੇ ਵਿੱਚ ਸੂਰ ਦਾ ਖੂਨ ਹੈ, ਤਾਂ ਕਿ ਸਾਰੇ ਸ਼ਰਾਬ ਛੱਡ ਦੇਣਗੇ। ਕੁਝ ਦਿਨ ਤਾਂ ਠੀਕ ਚੱਲਿਆ, ਭਾਰਤ ਦੇ ਵਿੱਚ ਕਿਸੇ ਨੇ ਸ਼ਰਾਬ ਨਹੀਂ ਪੀਤੀ। ਫਿਰ ਅੰਗਰੇਜ਼ਾਂ ਨੇ ਤੇ ਨਸ਼ਾ ਤਸਕਰਾਂ ਨੇ ਇਹਦਾ ਹੱਲ ਕੀ ਕੱਢਿਆ? ਦੋਨਾਂ ਨੂੰ ਬੁਲਾਇਆ, ਦੋਨਾਂ ਦੀਆਂ ਬੋਤਲਾਂ ਮੰਗਾਈਆਂ। ਜਿਹੜੀ ਹਿੰਦੂ ਕੋਲੇ ਬੋਤਲ ਸੀ ਉਹ ਮੁਸਲਮਾਨ ਨੂੰ ਦੇਤੀ, ਜਿਹੜੀ ਮੁਸਲਮਾਨ ਕੋਲੇ ਬੋਤਲ ਸੀ ਉਹ ਹਿੰਦੂ ਨੂੰ ਦੇਤੀ ਵੀ ਤੈਨੂੰ ਸੂਰ ਦਾ ਖੂਨ ਨਹੀਂ ਕੁਛ ਕਹਿੰਦਾ ਤੇ ਤੈਨੂੰ ਗਊ ਦਾ ਖੂਨ ਨਹੀਂ ਕੁਛ ਕਹਿੰਦਾ। ਮਤਲਬ ਜਿਹੜੀ ਅਜਿਹੀਆਂ ਭ੍ਰਾਂਤੀਆਂ ਨੇ ਸਿਰਫ ਨਸ਼ਾ ਤਸਕਰਾਂ ਵੱਲੋਂ ਫੈਲਾਈਆਂ ਜਾਂਦੀਆਂ ਨੇ। ਜੇ ਨਸ਼ਾ ਖਤਮ ਹੋਊਗਾ, ਉਹ ਵੀ ਪੁਲਿਸ ਦੇ ਸਹਿਯੋਗ ਨਾਲ ਖਤਮ ਹੋਊ। ਜਿਵੇਂ ਪਹਿਲਾਂ ਅੱਤਵਾਦ ਖਤਮ ਹੋਇਆ, ਉਹ ਵੀ ਪੁਲਿਸ ਦੇ ਸਹਿਯੋਗ ਨਾਲ ਹੀ ਖਤਮ ਹੋਇਆ। ਤਾਂ ਸਾਰੇ ਆਪਾਂ ਰਲ ਮਿਲ ਕੇ ਇਕੱਠੇ ਰਹੀਏ, ਨਾ ਨਸ਼ਾ ਕਰੀਏ ਤੇ ਨਾ ਨਸ਼ਾ ਕਿਸੇ ਨੂੰ ਕਰਨ ਦਈਏ। ਮੈਂ ਐਡਵੋਕੇਟ ਹਾਂ, ਮੇਰੇ ਕੋਲ ਬਹੁਤ ਕੇਸ ਆਉਂਦੇ ਆ, ਬਹੁਤ ਅੱਛੀਆਂ ਲੜਕੀਆਂ ਨੇ, ਉਹ ਸਿਰਫ ਕਿੱਲਿਆਂ ਨੂੰ ਦੇਖ ਕੇ ਜਾਂ ਹੋਰ ਵਿਆਹ ਕਰ ਦਿੰਦੇ ਆ, ਬਾਅਦ ਚੋਂ ਦੇਖਦੇ ਆ ਕਿ ਲੜਕਾ। ਐਸੀ ਵੀ ਸੰਸਥਾ ਕਰੀਏ। ਆਪਾਂ ਧਰਮ ਦੀਆਂ ਲੜਾਈਆਂ ਬਾਅਦ ਚ ਲੜ ਲਾਂਗੇ, ਜਾਤੀ ਦੀਆਂ ਲੜਾਈਆਂ ਬਾਅਦ ਚ ਲੜ ਲਾਂਗੇ, ਦੋ ਭਰਾਵਾਂ ਦੀਆਂ ਲੜਾਈਆਂ ਨੇ ਉਹ ਆਪਾਂ ਆਪਸ ਚ ਬਾਅਦ ਚ ਕਰ ਲਾਂਗੇ। ਪਹਿਲਾਂ ਇੱਕ ਵਾਰੀ ਸਾਰੇ ਮਿਲ ਕੇ ਨਸ਼ੇ ਤੇ ਹਮਲਾ।
ਅੱਜ barnala ਵਿੱਚ ਨਸ਼ਾ ਮੁਕਤ ਪ੍ਰਭਾਤ ਫੇਰੀ ਕੱਢੀ ਗਈ ਆ, ਕੀ ਕਹਿਣਾ ਚਾਹੁੰਦੇ ਹੋ? ਕੀ ਨਾਮ ਹੈ ਤੁਹਾਡਾ ਜੀ?
ਮੈਂ DSP Baljit Singh Barnala, SSP office Barnala. ਤੇ ਅੱਜ ਸਾਨੂੰ ਜਿਹੜੇ ਸ਼ਹਿਰ ਦੀਆਂ ਮੋਜਜ਼ ਹਸਤੀਆਂ ਨੇ, ਸ਼ਹਿਰ ਦੇ ਵੱਖ-ਵੱਖ ਧਾਰਮਿਕ ਅਦਾਰਿਆਂ ਦੇ ਨੁਮਾਇੰਦਿਆਂ ਨੇ ਇੱਕ ਵਿਸ਼ੇਸ਼ ਉਪਰਾਲਾ ਕੀਤਾ ਸੀ, ਜਿਹਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਿਹੜੀ ਇੱਕ ਜਾਗਰੂਕਤਾ ਰੈਲੀ ਕੱਢੀ ਗਈ ਹੈ ਨਹਿਰੂ ਚੌਂਕ ਤੋਂ ਲੈ ਕੇ ਸ਼ਹੀਦ bhagatsingh ਦੇ ਸਟੈਚੂ ਤੱਕ। ਅੱਜ ਸ੍ਰੀ ਸਰਦਾਰ bhagatsingh ਦਾ ਜਨਮ ਦਿਹਾੜਾ ਵੀ ਹੈ, ਜਿਹਦੇ ਮੱਦੇਨਜ਼ਰ ਇਹ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਸ਼ਹਿਰ ਵਾਸੀਆਂ ਨੇ ਕੀਤਾ ਹੈ। ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਇਹਨਾਂ ਦਾ ਜਿਹੜਾ ਇਹ ਉਪਰਾਲਾ ਹੈ, ਅਸੀਂ ਇਸ ਉਪਰਾਲੇ ਦੀ ਮਤਲਬ ਬਹੁਤ ਵਡਿਆਈ ਕਰਦੇ ਹਾਂ, ਕਿਉਂਕਿ ਜੇਕਰ ਇਹ ਪਬਲਿਕ ਜਾਂ ਇਹ ਸਾਰੇ ਲੋਕ ਇਕੱਠੇ ਹੋ ਕੇ ਸਾਨੂੰ ਅਜਿਹਾ ਸਾਥ ਦੇਣਗੇ ਕਿ ਨਸ਼ਿਆਂ ਨੂੰ ਜੜ੍ਹੋਂ ਖਤਮ ਕੀਤਾ ਜਾਵੇ, ਤਾਂ ਅਸੀਂ ਪੁਲਿਸ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਹਨਾਂ ਦੇ ਨਾਲ ਹਾਂ ਤੇ ਨਸ਼ਿਆਂ ਨੂੰ ਅਸੀਂ ਰਲ ਮਿਲ ਕੇ ਖਤਮ ਕਰ ਸਕਦੇ ਹਾਂ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਪਬਲਿਕ ਨੂੰ?
ਪਬਲਿਕ ਨੂੰ ਸਾਡਾ ਮੈਸੇਜ ਇਹੀ ਹੈ ਕਿ ਜਿੱਥੇ ਵੀ ਜੇ ਕੋਈ ਵੀ ਜਾਣਕਾਰੀ ਤੁਹਾਨੂੰ ਮਿਲਦੀ ਹੈ, ਜਿਸ ਤਰ੍ਹਾਂ ਦੀ ਵੀ ਕੋਈ ਇਨਫੋਰਮੇਸ਼ਨ ਮਿਲਦੀ ਹੈ, ਜਿੱਥੇ ਵੀ ਕੋਈ ਚਾਹੇ ਨਸ਼ੇ ਕਰਨ ਵਾਲਾ, ਚਾਹੇ ਕੋਈ ਨਸ਼ੇ ਵੇਚਣ ਵਾਲਾ, ਜਿੱਥੇ ਵੀ ਕੋਈ ਸੂਚਨਾ ਮਿਲਦੀ ਹੈ ਤਾਂ ਸਾਨੂੰ ਸਾਡੀ ਡਰੱਗ ਹੈਲਪਲਾਈਨ ਨੇ ਜਾਂ ਸਾਡੇ ਆਪਣੇ ਲੋਕਲ ਨੰਬਰ ਨੇ ਸ਼ੇਅਰ ਕੀਤੇ ਹੋਏ ਨੇ ਪਬਲਿਕ ਨਾਲ, ਤੇ ਉਹਨਾਂ ਤੇ ਸਾਨੂੰ ਇਤਲਾਹ ਦੇ ਸਕਦੇ ਆ। ਉਹਨਾਂ ਦਾ ਜਿਹੜਾ ਨਾਮ ਪਤਾ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਜੇਕਰ ਪਬਲਿਕ ਸਾਡਾ ਸਹਿਯੋਗ ਕਰੇ ਤਾਂ ਅਸੀਂ ਉਹਦੇ ਵਿੱਚ ਹੋਰ ਮਦਦਗਾਰ ਹੋ ਸਕਦੇ ਹਾਂ, ਸਮਾਜ ਨੂੰ ਹੋਰ ਵਧੀਆ ਬਣਾ ਸਕਦੇ ਹਾਂ। ਇਹੀ ਸਾਡਾ ਉਪਰਾਲਾ ਤੇ ਇਹੀ ਸਾਡਾ ਸੰਦੇਸ਼ ਹੈ।
ਹਾਂਜੀ ਸੋਮੀ ਜੀ, ਕੀ ਨਾਮ ਆ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ, ਨਸ਼ਾ ਮੁਕਤ ਪ੍ਰਭਾਤ ਫੇਰੀ ਕੱਢੀ ਗਈ ਹੈ?
मैं स्वामी श्रीनिवास आचार्य जी महाराज, अंतर्राष्ट्रीय कथावाचक। आज का जो उपराला बहुत ही सुंदर है। सभी धार्मिक संगठनों से सभी भक्तों के द्वारा जो नशा छुड़ाने का जो आज जो प्रभात फेरी निकाली है, जो बहुत ही सुंदर, सबको मैं इसको बधाई देना चाहता हूँ। इससे पहले मैं जो हमारे साहब जो आए हुए हैं, डीएसपी साहब बलजीत जी और अपने सीआई स्टाफ से जी सर, इनका इतना प्रभाव है कि आपके माध्यम से बताना चाहते हैं कि इनके नाम से ही नशेड़ी पहले तो आधा नशा छोड़ देते हैं, दूसरा बाद में यदि फंस जाए तो बिल्कुल ही छोड़ देते हैं। पहले तो सबसे पहले इनको मैं बधाई देना चाहता हूँ, क्योंकि एक रब का रूप माना जाता है जो किसी को ज़िंदगी बख्श रहे हैं, क्योंकि ये ज़िंदगी जीने के लिए मिलती है, मरने के लिए नहीं। जो व्यक्ति कोई नशा करने लग जाए तो जितनी उसकी आयु है उसकी छीन होने लग जाती है। न नशेड़ी को कोई दुकान पर रखता है, न किसी से कोई काम लायक रहता है, उसका जीवन बर्बाद हो जाता है। इसलिए मनुष्य शरीर मिलना दुर्लभ है, इसको व्यर्थ में नहीं गंवाना चाहिए। आपके माध्यम से मैं इतना ही कहूँगा कि नशा यदि कोई करता है तो बिल्कुल छोड़ जाए, और क्योंकि जीवन जीने के लिए मिलता है, मरने के लिए नहीं मिलता है।